ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਗੱਲ ਕਰਾਂਗੇ ਜੀ ਆਪਾਂ ਚੂੜੀਆਂ ਬਾਰੇ, ਵੰਗਾਂ ਬਾਰੇ। ਵੰਗਾਂ ਜਾਂ ਚੂੜੀਆਂ ਔਰਤਾਂ ਦਾ ਗਹਿਣਾ ਹੈ। ਜਦ ਤੋਂ ਸੱਭਿਅਤਾ ਨੇ ਅੱਖ ਖੋਲ੍ਹੀ, ਔਰਤਾਂ ਤਦੋਂ ਤੋਂ ਹੀ ਚੂੜੀਆਂ ਪਹਿਨਦੀਆਂ ਆਉਂਦੀਆਂ ਹਨ। ਪਹਿਲਾਂ ਪਹਿਲ ਜਦ ਮਨੁੱਖ ਜੰਗਲਾਂ ਤੇ ਗੁਫਾਵਾਂ ਵਿੱਚ ਰਹਿੰਦਾ ਸੀ, ਤਦ ਵੀ ਕੁੜੀਆਂ ਫੁੱਲਾਂ ਤੇ ਬੇਲਾਂ ਦੀਆਂ ਚੂੜੀਆਂ ਪਹਿਨਦੀਆਂ ਸਨ। ਅੱਗੇ ਚੱਲ ਕੇ ਚੂੜੀਆਂ ਕੱਚ ਦੀਆਂ ਬਣਨ ਲੱਗੀਆਂ। ਇਹ ਕੱਚ ਦੀਆਂ ਚੂੜੀਆਂ ਤਾਂ ਕੁੜੀਆਂ ਦੀਆਂ ਜਿੰਦ ਜਾਨ ਬਣ ਗਈਆਂ। ਚੂੜੀਆਂ ਨੂੰ ਸੁਹਾਗ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ। ਜਦ ਕੁੜੀ ਨੂੰ ਸ਼ਗਨ ਭੇਜਿਆ ਜਾਂਦਾ ਸੀ ਤਾਂ ਚੂੜੀਆਂ ਜ਼ਰੂਰ ਭੇਜੀਆਂ ਜਾਂਦੀਆਂ ਸਨ। ਚੂੜੀਆਂ ਸੋਨੇ ਦੀਆਂ ਵੀ ਬਣਦੀਆਂ ਸਨ, ਪਰ ਇਹ ਸੋਨੇ ਦੀਆਂ ਚੂੜੀਆਂ ਤੇ ਚੰਦ ਬੰਦ ਦਿਨ ਦਿਹਾਰ ਚੰਦ ਬੰਦ ਦਿਨ ਤਿਉਹਾਰ ਉੱਤੇ ਹੀ ਪਾਏ ਜਾਂਦੇ ਸਨ। ਕੱਚ ਦੀਆਂ ਚੂੜੀਆਂ ਤਾਂ ਕੁੜੀਆਂ ਦੀ ਨਾਜ਼ੁਕਤਾ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਕਿਸੇ ਮਰਦ ਨੂੰ ਮੂੰਝੀ ਕਹਿਣਾ ਹੋਵੇ ਤਾਂ ਉਸ ਨੂੰ ਸੁਗਾਤ ਵਜੋਂ ਚੂੜੀਆਂ ਭੇਜੀਆਂ ਜਾਂਦੀਆਂ ਸਨ। ਕਹਿੰਦੇ ਨੇ ਪੋਰਸ ਨੇ ਅੰਬੀ ਨੂੰ ਚੂੜੀਆਂ ਭੇਜੀਆਂ ਸਨ ਕਿ ਇਹ ਪਹਿਨ ਕੇ ਸਿਕੰਦਰ ਦਾ ਸਵਾਗਤ ਕਰ। ਚੂੜੀਆਂ ਜੰਮਦੀਆਂ ਕੁੜੀਆਂ ਨੂੰ ਵੀ ਪਹਿਨਾ ਦਿੱਤੀਆਂ ਜਾਂਦੀਆਂ ਸਨ। ਮੁੰਡਿਆਂ ਨੂੰ ਕੜੇ, ਪਰ ਕੁੜੀਆਂ ਨੂੰ ਚੂੜੀਆਂ। ਚੂੜੀਆਂ ਅਨੇਕਾਂ ਰੰਗ ਤੇ ਅਨੇਕਾਂ ਰੰਗਾਂ ਦੇ ਢੰਗਾਂ ਦੀਆਂ ਹੁੰਦੀਆਂ ਸਨ। ਪਹਿਲਾਂ ਪੰਜਾਬ ਵਿੱਚ ਕੁੜੀਆਂ ਸ਼ਹਿਰ ਵਿੱਚ ਕਦੇ ਕਦਾਈ ਹੀ ਜਾਂਦੀਆਂ ਸਨ। ਉਹ ਕੱਚ ਦੀਆਂ ਚੂੜੀਆਂ ਜਾਂ ਤਾਂ ਮੇਲਿਓਂ ਪਵਾਉਂਦੀਆਂ ਸਨ ਅਤੇ ਜਾਂ ਵਣਜਾਰਿਆਂ ਤੋਂ। ਵਣਜ ਵਣਜਾਰੇ ਪਿੰਡੀ ਚੂੜੀਆਂ, ਸੀਸੇ, ਦੰਦਾਸਾ, ਸੁਰਮਾ ਅਤੇ ਕੁੜੀਆਂ ਦੇ ਕਲਿੱਪ ਵਗੈਰਾ ਲੈ ਕੇ ਪਿੰਡੀ ਆਉਂਦੇ ਸਨ। ਇਹਨਾਂ ਕੋਲ ਸੀਸੇ ਵਾਲੇ ਟਰੰਕ ਹੁੰਦੇ ਸਨ, ਜਿਨ੍ਹਾਂ ਵਿੱਚ ਮਨਮੋਹਣੀਆਂ ਮਨਮੋਹਣੀਆਂ ਚੂੜੀਆਂ ਝਲਕਦੀਆਂ ਸਨ। ਚੂੜੀਆਂ ਦਾ ਹੁੱਕਾ ਮਿਲਦਿਆਂ ਹੀ ਕੁੜੀਆਂ ਵਣਜਾਰੇ ਦੁਆਲੇ ਇਕੱਠੀਆਂ ਹੋ ਜਾਂਦੀਆਂ। ਉਹ ਵਣਜਾਰੇ ਨੂੰ ਇੰਝ ਕਹਿੰਦੀਆਂ।
ਚੂੜੀ ਵਾਲਿਆ ਵਣਜਾਰਿਆ, ਸਾਡੀ ਗੱਲ ਆਵੇ, ਸਾਡੀ ਗਲੀ ਆਵੇ। ਹੋਈਆਂ ਸਭੋ ਇਕੱਠੀਆਂ ਕੁੜੀਆਂ, ਇੱਧਰ ਫੇਰਾ ਪਾਵੇ। ਲਿਆ ਵੇਖਾਂ ਬਲੌਰੀ ਵੰਗਾਂ, ਵੀਣੀ ਮੇਚ ਚੜ੍ਹਾਵੇ। ਇੱਦਾਂ ਤੰਗ ਚੜ੍ਹਾ ਕੇ ਵੰਗਾਂ, ਮੈਨੂੰ ਨਾ ਤੜਫਾਵੇ। ਹੱਥ ਨੂੰ ਨੀਲ ਪਏ, ਮੇਚ ਦੀ ਚੂੜੀ ਪਾਵੇ, ਹੱਥ ਨੂੰ ਨੀਲ ਪਏ। ਨਨਾਣ ਆਪਣੀ ਭਾਬੀ ਨੂੰ ਵੀ ਵੰਗਾਂ ਚੜ੍ਹਾਉਣ ਲਈ ਆਖਦੀ ਹੈ। ਆਪਣੇ ਪਤੀ ਤੋਂ ਡਰਦੀ ਵੀ ਡਰਦੀ ਵੀ ਹੈ ਕਿ ਗਲੀ 'ਚ ਨਿਸੰਗ ਕਿਵੇਂ ਜਾਵਾਂ। ਆ ਗਿਆ ਬੰਜਾਰਾ ਨੀ ਚੜ੍ਹਾ ਲਾ ਭਾਬੀ ਚੂੜੀਆਂ, ਤੇਰੇ ਗੋਰੇ ਰੰਗ ਨੂੰ ਫੱਬਣ ਨਾਲ ਸਰਬਤੀ ਗੂੜ੍ਹੀਆਂ। ਗੁੱਸਾ ਡਾਢਾ ਭਾਰਾ ਨੀ ਨਨਾਣੇ ਤੇਰੇ ਵੀਰ ਦਾ, ਹੋ ਜੂ ਕੋਈ ਕਾਰਾ ਨੀ ਵੰਗਾਂ ਜੇ ਚੜ੍ਹਾ ਲੀਆਂ। ਸੋ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਇਹਨਾਂ ਦਾ ਜ਼ਿਕਰ ਆਉਂਦਾ ਹੈ। ਭਾਬੀ ਤਾਂ ਮੇਲੇ ਜਾਵੇਗੀ ਅਤੇ ਆਪਣੇ ਪਤੀ ਨੂੰ ਚੂੜੀਆਂ ਚੜ੍ਹਾਉਣ ਦੀ ਫਰਮਾਇਸ਼ ਕਰੇਗੀ। ਮਾਹੀ ਵੇ ਸੁਣ ਮੇਰਿਆ ਮਾਹੀਆ, ਮੇਲਾ ਅੱਜ ਵਿਖਾ ਦੇ, ਰੰਗ ਬਰੰਗੀਆਂ ਛਣ ਛਣ ਕਰਦੀਆਂ ਚੂੜੀਆਂ ਮੈਨੂੰ ਚੜ੍ਹਾ ਦੇ। ਪਰ ਸਾਰੇ ਮੇਲੇ ਚੋਂ ਵਹੁਟੀ ਨੂੰ ਚੂੜੀਆਂ ਪਸੰਦ ਨਾ ਆਉਣ ਤੇ ਪਤੀ ਕਹਿੰਦਾ ਹੈ, ਤੇਰੇ ਚੂੜੀਆਂ ਪਸੰਦ ਨਾ ਆਈਆਂ ਨੀ ਸਾਰਾ ਮੇਲਾ ਗਾਹ ਮਾਰਿਆ। ਪੁਰਾਣੇ ਪੰਜਾਬ ਦੀਆਂ ਕੁੜੀਆਂ ਚੂੜੀਆਂ ਬਿਨਾਂ ਨਹੀਂ ਸਨ ਰਹਿੰਦੀਆਂ। ਲੌਂਗ ਬਿਨਾਂ ਤਾਂ ਨੱਕ ਸੋਭਦਾ, ਚੂੜੀਆਂ ਬਾਝ ਕਲਾਈਆਂ। ਲੌਂਗ ਬਿਨਾਂ ਨਾ ਨੱਕ ਸੋਭਦਾ, ਚੂੜੀਆਂ ਬਿਨ ਚੂੜੀਆਂ ਬਾਝ ਕਲਾਈਆਂ। ਕੁੜੀਆਂ ਤੇ ਵਹੁਟੀਆਂ ਚੂੜੀਆਂ ਪਾ ਕੇ ਜਦ ਹੀ ਕੰਮ ਕਰਦੀਆਂ, ਚੂੜੀਆਂ ਦੀ ਛਣ ਛਣ ਦਾ ਇਲਾਹੀ ਰਾਗ ਛਿੜ ਜਾਂਦਾ ਸੀ। ਸਵੇਰੇ ਤੜਕੇ ਉੱਠ ਕੇ ਬਹੁਤੀਆਂ ਵਹੁਟੀਆਂ ਨੇ ਦੁੱਧ ਰਿੜਕਣਾ ਹੁੰਦਾ, ਪਰ ਉਹਨਾਂ ਦੇ ਪਤੀ ਉਹਨਾਂ ਨੂੰ ਸਵਾਲਣਾ ਚਾਹੁੰਦੇ। ਵੱਡੇ ਤੜਕੇ ਦੁੱਧ ਰਿੜਕੇ ਤੂੰ ਚੂੜੀਆਂ ਨੂੰ ਛਣਕਾਉਂਦੀ, ਸੁਣ ਕੇ ਰਾਗ ਇਹ ਵੰਗਾਂ ਦਾ ਨੀ ਸਾਨੂੰ ਨੀਂਦ ਨਾ ਆਉਂਦੀ। ਮੁਕਲਾਵੇ ਜਾਣ ਤੋਂ ਪਹਿਲਾਂ ਵੰਗਾਂ ਚੜ੍ਹਾਉਣੀਆਂ ਜ਼ਰੂਰੀ ਹੁੰਦੀਆਂ ਸਨ। ਕੁੜੀਆਂ ਆਪਣੀ ਮਾਂ ਨੂੰ ਫਰਮਾਇਸ਼ ਇੰਝ ਕਰਦੀਆਂ, ਅਸਾਂ ਕੱਲ੍ਹ ਮੁਕਲਾਵੇ ਜਾਣਾ, ਮਾਏ ਨੀ ਚੜ੍ਹਾ ਦੇ ਚੂੜੀਆਂ। ਚੂੜੀਆਂ ਜੇਕਰ ਮਾਂ ਨੇ ਚੜ੍ਹਾ ਕੇ ਦਿੱਤੀਆਂ ਹੁੰਦੀਆਂ ਤਾਂ ਉਹ ਪਿਆਰ ਨਾਲ ਰੱਖੀਆਂ ਜਾਂਦੀਆਂ ਸਨ, ਪਰ ਸੱਸੂ ਦੀਆਂ ਚੂੜੀਆਂ ਵੀ ਸੱਸੂ ਵਾਂਗ ਬੁਰੀਆਂ ਲੱਗਣ ਲੱਗਦੀਆਂ ਸਨ। ਇਹ ਵੰਗਾਂ ਮੇਰੀ ਸੱਸ ਨੇ ਚੜ੍ਹਾਈਆਂ, ਭੰਨਾਂ ਮਹਿਲ ਦੇ ਨਾਲ ਵੰਗਾਂ ਟੋਕਵੀਆਂ। ਇਹ ਵੰਗਾਂ ਮੇਰੀ ਮਾਂ ਨੇ ਚੜ੍ਹਾਈਆਂ, ਰੱਖਾਂ ਦਿਲ ਦੇ ਨਾਲ ਵੰਗਾਂ ਟੋਕਵੀਆਂ।
ਬਾਲੜੀਆਂ ਦੇ ਵੀਰਾਂ ਕੋਲ ਜਦ ਫਸਲਾਂ ਵੇਚਣ ਦੇ ਪੈਸੇ ਆਉਂਦੇ ਤਾਂ ਉਹ ਤਾਂ ਬਸ ਚੂੜੀਆਂ ਦੀ ਫਰਮਾਇਸ਼ ਹੀ ਕਰਦੇ ਸਨ। ਤੇਰੀ ਜੇਬ 'ਚ ਖੜਕਣ ਪੈਸੇ, ਵੀਰ ਵੇ ਚੜ੍ਹਾ ਦੇ ਚੂੜੀਆਂ। ਵਿਆਹ ਤੋਂ ਇੱਕ ਦਿਨ ਪਹਿਲਾਂ ਕੁੜੀ ਨੂੰ ਮਾਮਾ ਚੂੜੀ ਚੜ੍ਹਾਉਂਦਾ ਸੀ, ਚੂੜਾ ਚੜ੍ਹਾਉਂਦਾ ਸੀ। ਚੂੜੇ ਹਾਥੀ ਦੰਦ ਦੇ ਵੀ ਮਿਲਦੇ ਸਨ, ਬੜੇ ਹੀ ਸੋਹਣੇ। ਚੂੜੇ ਅੱਜ ਵੀ ਚੜ੍ਹਾਏ ਜਾਂਦੇ ਹਨ। ਚੂੜੇ ਵਾਲੀ ਨਵੀਂ ਵਿਆਹੀ ਕੁੜੀ ਦਾ ਵਿਸ਼ੇਸ਼ਣ ਹੈ। ਚੂੜੀਆਂ ਅੱਜ ਵੀ ਕੁੜੀਆਂ ਬੜੇ ਸ਼ੌਂਕ ਨਾਲ ਪਹਿਨਦੀਆਂ ਹਨ। ਜੋ ਕੁੜੀਆਂ ਕਾਲਜ ਪੜ੍ਹਦੀਆਂ ਹਨ, ਉਹ ਕਾਲਜ ਚੂੜੀਆਂ ਨਹੀਂ ਪਹਿਨਦੀਆਂ ਹਨ, ਪਰ ਘਰ ਵਿੱਚ ਕਈ ਕਈ ਦਰਜਨਾਂ ਚੂੜੀਆਂ ਉਹਨਾਂ ਰੱਖੀਆਂ ਹੋਈਆਂ ਨੇ। ਜਦੋਂ ਕਿਸੇ ਉਤਸਵ ਜਾਂਦੀਆਂ ਨੇ ਤਾਂ ਅਰਕਾਂ ਤੱਕ ਚੂੜੀਆਂ ਪਹਿਨਦੀਆਂ ਹਨ। ਅੰਦਰ ਜਾਵਾਂ ਬਾਹਰ ਜਾਵਾਂ ਲਾਲ ਚੂੜਾ ਛਣਕਦਾ, ਅੱਜ ਮੇਰੇ ਮਾਹੀਏ ਆਉਣਾ ਮਨ ਮੁਕਾਵਾਂ ਮਨ ਪਕਾਵਾਂ ਕਣਕ ਦਾ। ਹਾਂ, ਤੇ ਜਦ ਮਾਹੀ ਨੇ ਆਉਣਾ ਹੁੰਦਾ ਤਾਂ ਕੁੜੀਆਂ ਉਹੀ ਵਿਆਹੁਲਾ ਚੂੜਾ ਪਹਿਨ ਲੈਂਦੀਆਂ ਸਨ ਤੇ ਕਣਕ ਦਾ ਮਨ ਭਾਵ ਰੋਟੀ ਪਕਾਉਂਦੀਆਂ ਸਨ, ਵਰਨਾ ਤਾਂ ਘਰ ਵਿੱਚ ਮਿੱਸੀਆਂ ਰੋਟੀਆਂ ਹੀ ਪੱਕਦੀਆਂ ਸਨ। ਸੋ ਇਹ ਤੀ ਜੀ ਚੂੜੀਆਂ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।